ਤੇ ਆਪਾਂ ਜੀ ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ, ਨਗਰਾਸੂ, ਉਤਰਾਖੰਡ ਤੋਂ, ਇਸ ਗੁਰਦੁਆਰੇ ਤੋਂ ਆਪਾਂ ਰਾਤ ਰਹੇ ਸੀ ਤੇ ਆਪਾਂ ਹੁਣ ਅੱਗੇ ਨੂੰ ਵਧਾਂਗੇ। ਤੇ ਆਹ ਆਪਣਾ ਨਿਸ਼ਾਨ ਸਾਹਿਬ ਹੈ ਜੀ, ਤੇ ਆਹ ਬਈ ਆਪਣਾ ਜਰਮਨੀ ਤੋਂ ਗੋਰਾ ਜੀ। ਤੇ ਇੱਧਰ ਪਿੱਛੇ ਆਪਾਂ ਸਾਰਾ ਕਵਰ ਕਰਕੇ ਆਏ ਹਾਂ ਜੀ ਰੁਦਰ ਪ੍ਰਯਾਗ। ਤੇ ਆਪਾਂ ਹੁਣ ਅੱਗੇ ਨੂੰ ਜਾਣਾ ਜੀ ਪਿੱਪਲਕੋਟ, ਤੇ ਇੱਧਰ ਨੂੰ ਆਪਾਂ ਜਾਵਾਂਗੇ ਅੱਗੇ ਨੂੰ ਜੀ। ਤੇ ਚਲੋ ਚੱਲਦੇ ਹਾਂ ਆਪਣਾ ਸਾਈਕਲ ਜੀ। ਤੇ ਆਪਾਂ ਆ ਗਏ ਜੀ ਇੱਥੇ, ਆਪਣੇ ਸਾਹਮਣੇ ਵਾਟਰਫਾਲ ਆ ਜੀ। ਉੱਪਰੋਂ ਪਾਣੀ ਆਉਂਦਾ ਪਹਾੜ ਚੋਂ, ਮੀਂਹ ਪੈਂਦਾ ਕਰਕੇ ਆ ਇੱਧਰ ਥੱਲੇ ਚਲਿਆ ਜਾਂਦਾ ਉਹ ਸਾਹਮਣੇ ਹੀ। ਤੇ ਆਪਾਂ ਇੱਥੋਂ ਪਾਣੀ ਭਰਾਂਗੇ ਪੀਣ ਨੂੰ। ਤੇ ਇੱਧਰ ਪਹਾੜ ਦਾ ਉਤਲਾ ਪਾਸਾ ਤੋੜ ਕੇ ਸੜਕ ਨੂੰ ਵਧੀਆ ਵੱਡੇ ਪੱਧਰ ਤੇ ਸੈੱਟ ਕੀਤਾ ਜਾ ਰਿਹਾ। ਤੇ ਆਹ ਸਾਹਮਣੇ ਜੇਸੀਬੀ ਵੋਲਵੋ ਵਾਲਿਆਂ ਦੀ ਖੜੀ ਆ, ਉਹ ਆਪਣਾ ਸਾਹਮਣੇ ਸਾਈਕਲ ਖੜਾ ਜੀ। ਤੇ ਆਹ ਪਾਣੀ ਹੈ ਜੀ, ਇਹ ਜਮਾਂ ਨੈਚੁਰਲ ਪਾਣੀ ਆ, ਕਲੀਨ ਚਿੱਟ ਪਾਣੀ ਜਿਹਨੂੰ ਕਹਿ ਦਿੰਦੇ ਆ ਜੀ, ਉਹ ਉੱਪਰੋਂ ਆਉਂਦਾ ਜੀ। ਤੇ ਆਪਾਂ ਆਏ ਜੀ ਇੱਧਰੋਂ, ਤੇ ਆ ITBP ਵਾਲਿਆਂ ਦੀ ਪੁਲਿਸ ਆਈ ਇੱਥੇ। ਤੇ ਇੱਥੇ ਆਪਣਾ ਜੀ ਨਿਸ਼ਾਨ ਸਾਹਿਬ, ਤੇ ਇੱਧਰ ਧਰਮ ਸਾਰੇ ਇਕੱਠੇ ਕੀਤੇ ਆ, ਗੁਰਦੁਆਰਾ, ਮਸੀਤ, ਮੰਦਰ, ਚਰਚ। ਤੇ ਆਪਾਂ ਇੱਧਰ ਨੂੰ ਜਾਣਾ ਜੀ। ਤੇ ਚੜ੍ਹਾਈ ਕਾਫੀ ਪੈ ਰਹੀ ਆ ਅੱਜ, ਜ਼ਿਆਦਾ ਚੜ੍ਹਾਈ ਹੋਊਗੀ। ਤੇ ਇੱਕ ਮੀਂਹ ਕਾਰਨ ਲੇਟ ਹੋ ਗਏ ਆਪਾਂ, 10 ਵਜੇ, 10 ਵਜੇ ਤੁਰੇ ਆ ਗੁਰਦੁਆਰੇ ਤੋਂ, ਲੇਟ ਹੋ ਗਏ ਆ ਥੋੜ੍ਹਾ ਜਿਹਾ, ਤੇ ਪਹੁੰਚਣਾ ਵੀ ਅੱਗੇ ਆ। ਤੇ ਚੱਲਦੇ ਆ ਫਿਰ ਅੱਗੇ ਜੀ। ਤੇ ਆਪਾਂ ਆ ਗਏ ਆ ਜੀ ਇੱਥੇ। ਤੇ ਇੱਥੋਂ ਜੋਸ਼ੀਮਠ 95 ਕਿਲੋਮੀਟਰ ਆ ਜੀ, ਤੇ ਹੇਮਕੁੰਟ ਸਾਹਿਬ 111 ਕਿਲੋਮੀਟਰ, 100 ਕਿਲੋਮੀਟਰ ਦੀ ਵਾਟ ਰਹਿ ਗਈ ਆ। ਜੋਸ਼ੀਮਠ ਪਹੁੰਚ ਜਾਂਗੇ ਆਪਾਂ, 95 ਕਿਲੋਮੀਟਰ। ਤੇ ਆਪਾਂ ਇੱਧਰ ਨੂੰ ਜਾਂਦੇ ਹੋਏ ਥੱਲੇ ਝਰਨੇ ਵਗ ਰਹੇ ਆ, ਵਾਟਰਫਾਲ ਉਹ ਸਾਹਮਣੇ ਆਉਂਦਾ ਪਿਆ ਜੀ। ਤੇ ਇੱਧਰ ਥੱਲੇ ਦੇਖ ਲਓ ਜੀ। ਤੇ ਆਪਾਂ ਚੱਲਦੇ ਆਂ ਇਸ ਪਾਸੇ ਨੂੰ। ਤੇ ਆਪਾਂ ਇੱਧਰੋਂ ਆਏ ਸੀ ਤੇ ਸਾਹਮਣੇ ਆਪਣੀ ਪੰਜਾਬ ਨੈਸ਼ਨਲ ਬੈਂਕ। ਤੇ ਆਪਾਂ ਬਦਰੀਨਾਥ ਰੋਡ ਤੇ ਗੋਚਰ ਪਹੁੰਚ ਗਏ ਆਂ ਜੀ, ਚਮੋਲੀ ਡਿਸਟ੍ਰਿਕਟ 'ਚ ਜੀ। ਇੱਧਰ ਨੂੰ ਆਪਾਂ ਜਾਣਾ ਜੀ।
ਤੇ ਆਪਾਂ ਜੀ ਇੱਧਰੋਂ ਆ ਗਏ ਆ ਥੱਲੋਂ ਚੜ੍ਹਾਈ ਚੜ੍ਹ ਕੇ, ਤੇ ਅੱਗੇ ਚੜ੍ਹਾਈ ਪੈਣੀ ਹੈ ਜੀ। ਤੇ ਆਪਣਾ ਸਾਈਕਲ ਖੜਾ ਜੀ ਤੇ ਸਮਾਨ ਪਿਆ ਆਪਣਾ। ਤੇਗ ਤੇਗ ਫਤਿਹ, ਪੰਥ ਕੀ ਜੀਤ। ਤੇ ਇੱਧਰ ਆਪਣੇ ਭਰਾਵਾਂ ਦੀ ਦੁਕਾਨ ਆਈ, ਜਿੱਥੇ ਚਾਹ ਪਾਣੀ ਮੈਗੀ ਵਗੈਰਾ ਖਾਣ ਨੂੰ ਮਿਲ ਜਾਂਦੀ ਹੈ। ਤੇ ਆਹ ਗੱਡੀ ਗੌਰਮੈਂਟ ਦੀ ਡਿਊਟੀ ਉੱਪਰ ਜਾਂਦੇ ਆ ਇਹ ਤੇ ਥੱਲੇ ਆਉਂਦੇ ਆ। ਇੱਧਰ ਆਪਣਾ ਗੈਟਅਪ, ਰੇਨਕੋਟ ਪਾਏ ਹੋਏ ਆ ਤੇ ਥੋੜ੍ਹੀਆਂ ਥੋੜ੍ਹੀਆਂ ਬਾਹਾਂ ਵੀ ਦੁਖ ਰਹੀਆਂ ਰੇਨਕੋਟ ਦਾ। ਤੇ ਇੱਧਰ ਆਪਣੇ ਬਣੇ ਹੋਇਆ ਜੀ ਹਿੱਲ ਕਿੰਗ ਭੋਜਨਾਲਿਆ। ਆਪ ਕੰਟੈਕਟ ਕਰ ਸਕਦੇ ਹੋ ਵੀ ਇੱਥੇ ਆ ਕੇ। ਇਹ ਜਗਰਾਸੂ ਤੋਂ 10 ਕਿਲੋਮੀਟਰ ਦੀ ਦੂਰੀ ਤੇ ਆ, ਨਗਰਾਸੂ ਤੋਂ। ਤੇ ਇੱਧਰ ਆਪਣੇ ਉਹ ਸਾਹਮਣੇ ਆਹ ਟੋਇਲਟਾਂ ਜੀ, ਇੱਥੇ ਲੋਕੀ ਆਪਣਾ ਮੂੰਹ ਹੱਥ ਧੋ ਲੈਂਦੇ ਆ ਜਾਂ ਵਾਸ਼ ਹੋ ਲੈਂਦੇ ਆ। ਤੇ ਇੱਧਰ ਪਹਾੜ, ਪਹਾੜੀਆਂ, ਇਹ ਆਪਾਂ ਇੱਧਰ ਨੂੰ ਜਾਂਦੇ ਆ। ਤੇ ਆਪਾਂ ਥੱਲੋਂ ਆ ਕੇ ਫਿਰ ਇਹ ਜਗ੍ਹਾ ਤੇ ਰੁਕੇ ਸੀ। ਲੋਕੇਸ਼ਨਾਂ ਇੱਥੇ ਬਹੁਤ ਹੀ ਜ਼ਿਆਦਾ ਨੇ। ਤੇ ਆਹ ਸਾਹਮਣੇ ਖੀਰੇ ਪਏ ਆ, ਤੇ ਜੋ ਵੀ ਖੀਰੇ ਲੈ ਕੇ ਜਾਂਦਾ ਇੱਥੋਂ, ਉਹ ਪੇਟੀਐਮ ਨਾਲ ਲੱਗਾ, ਉਹਦੇ ਤੇ ਸਕੈਨ ਪੇਮੈਂਟ ਕਰਕੇ ਤੇ ਖੀਰੇ ਇੱਥੋਂ ਲੈ ਜਾਂਦਾ। ਇਹ ਆ ਇਮਾਨਦਾਰੀ। ਇੱਕ ਇਹ ਬੰਦੇ ਨੇ ਲਾਇਆ ਹੋਇਆ ਇੱਥੇ ਤੇ ਉਹ ਇੱਥੋਂ ਲੈ ਜਾਂਦਾ ਪੇਮੈਂਟ ਕਰਕੇ। ਤੇ ਆਪਾਂ ਇੱਧਰ ਨੂੰ ਅੱਗੇ ਜਾਣਾ। ਤੇ ਪਹਾੜੀਆਂ ਦੀ ਦੇਖ ਹੀ ਸਕਦੇ ਹੋ, ਉੱਚੀਆਂ ਉੱਚੀਆਂ ਪਹਾੜੀਆਂ ਤੇ ਦਰਖਤ ਲੱਗੇ ਹੋਏ ਆ। ਤੇ ਆਪਾਂ ਅੱਗੇ ਨੂੰ ਵਧਾਂਗੇ। ਤੇ ਆਪਾਂ ਜੀ ਇੱਧਰੋਂ ਆ ਗਏ ਆਂ ਜੀ। ਤੇ ਸਾਹਮਣੇ ਆਪਣੇ ਕਰਨ ਪ੍ਰਯਾਗ ਤੇ ਆ ਨਦੀ ਵਗ ਰਹੀ ਹੈ ਥੱਲੇ, ਤੇ ਪਹਾੜਾਂ ਤੇ ਉੱਚੇ ਉੱਚੇ ਘਰ, ਤੇ ਮੀਂਹ ਪੈ ਰਿਹਾ ਥੋੜ੍ਹਾ ਥੋੜ੍ਹਾ। ਇੱਧਰ ਆਪਣੇ ਸਾਹਮਣੇ ਕਰਨ ਪ੍ਰਯਾਗ, ਤੇ ਆਪਾਂ ਆਹ ਰੋਡ ਤੇ ਜਾਣਾ ਬਦਰੀਨਾਥ ਵੈਲੀ ਆਫ ਫਲਾਵਰ ਪੋਖਰੀ। ਇਹ ਖੱਬੀ ਸਾਈਡ ਚਲਾ ਜਾਂਦਾ ਪੁਲ ਤੇ। Flower of valley 121 kilometre, Badrinath 126 kilometre.
ਤੇ ਇੱਧਰ ਆਪਾਂ ਜਾਣਾ ਤੇ ਆਪਾਂ ਚੱਲਦੇ ਆਂ। ਆ ਗਿਆ ਜੀ hotel Prayag view, family restaurant ਹੈ ਜੀ। ਤੇ ਆਪਾਂ ਪਰੌਂਠਾ ਖਾਵਾਂਗੇ ਇੱਥੇ ਜੀ। ਇੱਧਰ ਦਾ ਵਿਊ ਚੈੱਕ ਕਰੋ ਜੀ। ਇੱਧਰ ਆਪਣੇ ਮਾਤਾ ਹੁਣੀ ਆ ਰਹੇ ਆ। ਦੇਖੋ ਵਿਊ, ਇੱਧਰ ਦਾ ਵਿਊ। ਕਰਨ ਪ੍ਰਯਾਗ ਸਾਰਾ। ਹੋਟਲ ਦਾ ਵਿਊ। ਤੇ ਆਪਾਂ ਜਾਂਦੇ ਆ ਪਰਾਂਠੇ ਖਾਣ। ਇੱਧਰ ਬਾਈਆਂ ਦੀ ਆਈਸਕ੍ਰੀਮ ਵਾਲੀ ਡੱਪ ਬਣਿਆ ਹੋਇਆ। ਹਾਂਜੀ, ਆਪਾਂ ਇੱਧਰੋਂ ਆ ਗਏ ਆ ਜੀ, ਉਹ ਜਗ੍ਹਾ ਤੋਂ ਹੀ। ਤੇ ਉਹ ਖੜਾ ਆਪਣਾ ਸਾਈਕਲ ਜੀ। ਤੇ ਇੱਧਰ ਨਦੀ ਦਾ ਪਾਣੀ ਵਗ ਰਿਹਾ ਜੀ। ਤੇ ਪੈਦਲ ਯਾਤਰੀਆਂ ਲਈ ਰਾਹ ਬਣਾਇਆ ਗਿਆ ਜੀ ਇੱਥੇ। ਆਹ ਪੁਲ ਥਾਂ ਦੀ, ਇਹਦੇ ਤੋਂ ਮੋਟਰਸਾਈਕਲ ਜਾਂ ਗੱਡੀ ਲੰਘ ਸਕਦੀ ਆ। ਤੇ ਉਹ ਸਾਹਮਣੇ ਕੈਂਪਿੰਗ, ਇੱਥੇ ਕੈਂਪਿੰਗ ਹੁੰਦੀ ਆ। ਤੇ ਉਹ ਪਰੇ ਵੀ ਆਪਾਂ ਕੈਂਪਿੰਗ ਸਾਰੇ ਥਾਂ ਕਰ ਸਕਦੇ ਹਾਂ। ਇੱਥੇ ਆਪਾਂ ਕੈਂਪਿੰਗ ਕੂੰਪਿੰਗ ਵਗੈਰਾ, ਟੈਂਟ ਵਗੈਰਾ ਲਾ ਸਕਦੇ ਹਾਂ ਜੀ, ਇੰਜੋਇਮੈਂਟ ਕਰ ਸਕਦੇ ਹਾਂ ਜੀ। ਉੱਤੋਂ ਥੱਲੇ ਨੂੰ ਆਉਂਦਾ ਰਾਹ ਜੀ, ਬਹੁਤ ਹੀ ਵਧੀਆ ਰਾਹ ਹੈ। ਤੇ ਆਪਾਂ ਜਾਣਾ ਇੱਧਰ ਨੂੰ, ਤੇ ਚਲੋ ਫਿਰ ਚੱਲਦੇ ਹਾਂ ਇੱਧਰ ਨੂੰ। ਤੇ ਆਪਾਂ ਇੱਧਰੋਂ ਆਏ ਸੀ ਤੇ ਆ ਸਾਹਮਣੇ ਬੋਰਡ ਆ ਜੀ, ਰਾਜਮਾ, ਬਰੰਗ ਜੂਸ, ਅਚਾਰ, ਲਾਲ ਚਾਵਲ ਲੈ ਸਕਦੇ ਹੋ ਤੁਸੀਂ ਇਸ ਜਗ੍ਹਾ ਤੋਂ। ਉਹ ਸਾਹਮਣੇ ਤੇ ਆ ਥੱਲੇ ਪੌੜੀ ਨੁਮਾ ਖੇਤੀ, ਇਹ ਲਾਇਆ ਝੋਨਾ ਜੀ, ਇਹਨੂੰ ਆਪਾਂ ਝੋਨਾ ਕਹਿੰਦੇ। ਉਹ ਦੂਰ ਬੀਬੀਆਂ ਕੰਮ ਕਰਦੀਆਂ ਪਈਆਂ। ਤੇ ਆਹ ਪਹਾੜ, ਤੇ ਇੱਧਰ ਜਾਲੀ ਜੀ ਪਾ ਕੇ ਪਤਾ ਨਹੀਂ ਕੀ ਕੁਛ ਲਾਇਆ ਪਿਆ, ਸਬਜ਼ੀਆਂ ਸੁਬਜ਼ੀਆਂ ਹੋਣੀਆਂ। ਤੇ ਉਹ ਸਾਹਮਣੇ ਨਦੀ ਵਗ ਰਹੀ ਹੈ ਜੀ। ਤੇ ਆਪਾਂ ਇੱਧਰ ਨੂੰ ਜਾਣਾ ਜੀ। ਤੇ ਆ ਘਰ ਲੋਕਾਂ ਦੇ ਕਾਫੀ ਘਰਾਂ ਦੇ ਘਰਾਂ ਉੱਪਰ ਪਹਾੜ ਤੇ ਘਰ ਨੇ। ਤੇ ਆਹ ਦੁਕਾਨਾਂ ਜੀ। ਤੇ ਆਪਾਂ ਹੁਣ ਅੱਗੇ ਨੂੰ ਚੱਲਾਂਗੇ। ਇਹ ਆ ਨਗਰਾਸੂ, ਨਗਰਾਸੂ ਸ਼ਹਿਰ ਆ ਉਤਰਾਖੰਡ ਦਾ ਜੀ। ਤੇ ਆਪਾਂ ਅੱਗੇ ਨੂੰ ਚੱਲਦੇ ਆਂ ਜੀ। ਤੇ ਪਹਾੜੀ ਲੋਕ ਤਿਆਰੀ ਕਰਦੇ ਪਏ ਆ ਕਿਸੇ ਪਾਸੇ ਜਾਣ ਦੀ, ਕੰਮ ਕਰਨ ਦੀ, ਵਿਉਂਤ ਬਣਾਉਂਦੇ ਪਏ। ਤੇ ਆਪਾਂ ਅੱਗੇ ਨੂੰ ਚੱਲਦੇ ਆਂ। ਤੇ ਆਪਾਂ ਇੱਧਰੋਂ ਆ ਕੇ ਜੀ ਆ ਸਾਹਮਣੇ ਬੋਰਡ ਤੇ ਨਿਗਾਹ ਮਾਰੀ, ਡਿਸਟ੍ਰਿਕਟ ਚਮੋਲੀ, ਹੇਮਕੁੰਟ ਸਾਹਿਬ ਗੁਰਦੁਆਰੇ ਦਾ ਬੋਰਡ ਲੱਗਿਆ ਜੀ।
ਤੇ ਆਪਾਂ ਇੱਧਰ ਨੂੰ ਜਾਣਾ ਜੀ, ਸਿੰਕਿੰਗ ਜ਼ੋਨ, ਡਰਾਈਵ ਸਲੋ। ਇੱਧਰ ਬਈ ਪੱਥਰ ਡਿੱਗਦੇ ਆ, ਉਹ ਕਹਿੰਦੇ ਹੌਲੀ ਚੱਲੋ, ਇਹ ਸਿਰ ਸੁਰ ਚ ਵੱਜ ਗਿਆ ਬਈ ਸਾਡੀ ਜ਼ਿੰਮੇਵਾਰੀ ਨਹੀਂ। ਤੇ ਆਪਾਂ ਹੌਲੀ ਚੱਲਾਂਗੇ। ਤੇ ਅੱਗੇ ਥੋੜ੍ਹਾ ਜਿਹਾ ਡਾਊਨ ਪੈਂਦਾ, ਫਿਰ ਚੜ੍ਹਾਈ ਆ, ਹੌਲੀ ਹੌਲੀ ਪਹੁੰਚਾਂਗੇ ਗੁਰਦੁਆਰਾ ਸਾਹਿਬ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਅੱਗੇ ਹੋਰ ਵੀ ਕੁਝ ਵਿਖਾਵਾਂਗੇ। ਤੇ ਹੇਮਕੁੰਟ ਸਾਹਿਬ ਗੁਰਦੁਆਰਾ ਆਪਾਂ ਜਲਦੀ ਪਹੁੰਚ ਜਾਵਾਂਗੇ ਉੱਥੇ। ਤੇ ਆਪਾਂ ਇੱਧਰੋਂ ਆਏ ਸੀ ਤੇ ਆਪਣੇ ਸਾਹਮਣੇ ਆਹ ਦਰਖਤ। ਤੇ ਇਸ ਜਗ੍ਹਾ ਸੰਨੀ ਦਿਓਲ ਦੀ ਫਿਲਮ ਦੀ ਸ਼ੂਟਿੰਗ ਹੋਈ ਸੀ, ਇਸ ਜਗ੍ਹਾ, ਇਹ ਦਰਖਤਾਂ ਦੇ ਵਿੱਚ। ਤੇ ਇੱਧਰੋਂ ਆ ਰਿਹਾ ਮੋਟਰਸਾਈਕਲ ਤੇ ਇੱਧਰ ਨੂੰ ਆਪਾਂ ਜਾਣਾ ਜੀ। ਤੇ ਸਾਹਮਣੇ ਆਪਣੇ ਪਹਾੜੀਆਂ ਤੇ ਪਹਾੜੀਆਂ ਦੇ ਥੱਲੇ ਨਦੀ ਵਗਦੀ ਤੇ ਘਰਾਂ ਦਾ ਦ੍ਰਿਸ਼। ਤੇ ਹੋਟਲ ਕਾਫੀ ਆਉਂਦੇ, ਮੈਗੀ ਮੂਗੀ ਵਾਲੇ ਵੀ ਖਾਂਦੇ ਖੁੰਦੇ ਵਾਧੂ ਲੋਕੀ। ਉਹ ਆਪਾਂ ਅੱਗੇ ਚੱਲਦੇ ਹਾਂ ਜੀ। ਤੇ ਆਪਾਂ ਇੱਧਰੋਂ ਆਏ ਸੀ ਤੇ ਆਪਾਂ ਇਹ ਜਗ੍ਹਾ ਪਹੁੰਚ ਗਏ ਹਾਂ। ਤੇ ਪਿੱਛੇ ਆਪਣੇ ਸਾਰੇ ਅਨੰਦ ਪ੍ਰਯਾਗ ਦਾ ਪਿੰਡ। ਤੇ ਆਪਾਂ ਇੱਥੋਂ ਅੱਗੇ ਨੂੰ ਜਾਣਾ। ਚੜ੍ਹਾਈ ਇੱਥੋਂ ਵੀ ਪੈ ਰਹੀ ਆ ਕਾਫੀ। ਤੇ ਆਪਾਂ ਅੱਗੇ ਨੂੰ ਜਾਂਦੇ ਆ ਤੇ ਅੱਗੇ ਜਾ ਕੇ ਗੁਰਦੁਆਰੇ ਦਾ ਵੇਹਣੇ ਆ ਫਿਰ ਰਹਿਣ ਦਾ। ਤੇ ਆਪਾਂ ਅੱਗੇ ਨੂੰ ਹੁੰਦੇ ਹੋਏ ਪਹੁੰਚਾਂਗੇ ਅੱਗੇ। ਲਹਿਰਾ ਗਾਗਾ ਵਾਲਿਆਂ ਦਾ ਗੁਰਦੁਆਰਾ ਆਉਣਾ, ਵੇਹਣੇ ਉੱਥੇ ਰਾਤ ਦਾ ਬਣਦਾ ਤਾਂ ਉੱਥੇ ਰਵਾਂਗੇ। ਤੇ ਆਪਾਂ ਆ ਗਏ ਇਸ ਜਗ੍ਹਾ ਤੇ ਚਮੋਲੀ। ਤੇ ਚਮੋਲੀ ਪਹੁੰਚ ਕੇ ਆਪਾਂ ਵਾਟਰਫਾਲ ਦੇਖਿਆ ਜੀ, ਬਹੁਤ ਪਾਣੀ ਉੱਤੋਂ ਥੱਲੇ ਆ ਰਿਹਾ ਹੈ ਉਹ ਉੱਪਰੋਂ ਹੀ। ਤੇ ਇੱਧਰ ਬਾਈ ਨਹਾਉਣ ਦੀਆਂ ਤਿਆਰੀਆਂ 'ਚ ਲੱਗਦੇ ਆ। ਤੇ ਇੱਧਰ ਆਪਾਂ ਜਾਣਾ ਜੀ। ਤੇ ਉੱਪਰ ਪਹਾੜੀ ਤੇ ਇੱਧਰ ਲੋਕਾਂ ਦਾ ਆਉਣ ਜਾਣ ਬਣਿਆ ਰਹਿੰਦਾ। ਤੇ ਆਪਾਂ ਇੱਧਰਲਾ ਪੂਰਾ ਦ੍ਰਿਸ਼, ਪਹਾੜ ਦੀ ਟੀਸੀ ਤੇ ਬਿਜਲੀ ਵਾਲੇ ਖੰਭੇ ਲੱਗੇ ਹੋਏ ਆ ਜੀ। ਤੇ ਇੱਧਰ ਭਾਫ ਜੀ ਆ ਰਹੀ ਹੈ ਜੀ। ਆ ਗਏ ਜੀ ਇਸ ਜਗ੍ਹਾ ਤੇ। ਤੇ ਆਹ ਜਾਨਵਰ ਜਿਹਾ ਦੇਖਿਆ ਜੀ, ਇਹਨਾਂ ਤੋਂ ਬਚ ਕੇ ਰਹੋ ਰੋਡ ਤੇ ਜੀ, ਐਕਸੀਡੈਂਟ ਹੋਣ ਦਾ ਖਤਰਾ ਜ਼ਿਆਦਾ ਰਹਿੰਦਾ ਜੀ। ਪਹਾੜ ਬਹੁਤ ਹੀ ਉੱਚੇ ਆ ਜੀ। ਤੇ ਆਪਾਂ ਇਸ ਜਗ੍ਹਾ ਤੇ ਜੀ। ਤੇ ਇੱਧਰ ਬਾਈ ਦਾ ਕੰਮ ਕਾਰ। ਹੋਰ ਬਾਈ ਕੀ ਹਾਲ ਆ? बढ़िया हो? समोसा है? ओ, और बताओ। ਬਾਈ ਤੋਂ ਸਾਰਾ ਕੁਝ ਹੀ ਮਿਲ ਜਾਂਦਾ, ਠੰਡੇ ਠੁੰਡੇ ਬਾਈ ਕੋਲ ਸਾਰੇ ਹੀ ਪਏ ਆ। ਤੇ ਬਾਈ ਆਪਾਂ ਇੱਧਰ ਨੂੰ ਜਾਂਦੇ ਹੋਏ ਜੰਗਲ ਢਾਬਾ ਦੇਖ ਰਹੇ ਹਾਂ ਜੀ, ਕਿੰਨਾ ਸੋਹਣਾ ਲੱਗ ਰਿਹਾ ਜੀ। ਇਹ ਚਮੋਲੀ ਤੋਂ 5 ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਤੇ ਆਪਾਂ ਇੱਧਰ ਨੂੰ ਜਾਂਦੇ ਹੋਏ ਤੋਰ ਕੇ ਸਾਈਕਲ ਨੂੰ ਜਾਂਦੇ ਪਏ ਆ ਜੀ। ਇੱਥੋਂ 300 ਮੀਟਰ ਅੱਗੇ ਕੁਝ ਖਾਣ ਨੂੰ ਮਿਲੂਗਾ ਤਾਂ ਖਾਵਾਂਗੇ। ਤੇ ਇੱਧਰ ਕੁਛ ਲੱਗਿਆ ਹੋਇਆ, ਪਿੱਪਲ ਦਾ ਪੇੜ ਤੇ ਦਰਖਤ ਵਾਧੂ ਲੱਗੇ ਹੋਏ ਆ।